ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਹੈ ਪੂਰੀ ਫੈਮਿਲੀ ਨੂੰ। ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੈਂਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾ ਦਿੱਤਾ ਵਾ। ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ। ਹਾਂ, ਪੁਲਿਸ ਨੂੰ ਇਤਲਾਹ ਕਰਤਾ, ਪੁਲਿਸ ਆ ਗਈ ਹੈ।
ਠੀਕ ਹੈ।
ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ ਹੈ।
ਨਾਮ ਹੈ ਤੁਹਾਡਾ?
ਸਰ ਜੀ ਕੀ ਅਮਿਤ ਸ਼ਰਮਾ ਨਾਮ ਹੈ ਮੇਰਾ।
ਅਮਿਤ ਜੀ, ਇਹ ਕਿਹੜਾ ਮੁਹੱਲਾ ਹੈ?
ਇਹ ਮਹੱਲਾ ਗੋਬਿੰਦਗੜ੍ਹ।
ਕੀ ਗੱਲਬਾਤ ਹੋਈ ਸੀ ਅੱਜ ਸਾਰੀ?
ਗੱਲਬਾਤ ਇਹ ਹੋਈ ਹੈ ਜੀ, ਇੱਥੇ ਨੇਪਾਲੀ ਫੈਮਿਲੀ ਕਿਰਾਏ ਤੇ ਰਹਿੰਦੀ ਹੈ।
ਜੀ।
ਤਾਂ ਉਹ ਰਾਤੀ ਕਿਤੇ ਆਏ, ਉਹਨੇ ਆਮ ਤੋਂ ਠੰਡ ਹੈਗੀ ਹੈ, ਅੰਦਰ ਫੈਮਿਲੀ ਛੋਟੇ ਛੋਟੇ ਬੱਚੇ, ਇੱਕ ਦੋ ਢਾਈ ਸਾਲ ਦਾ ਬੱਚਾ ਆ, ਇੱਕ ਛੇ ਅੱਠ ਕੁ ਮਹੀਨੇ ਦਾ ਬੱਚਾ ਆ।
ਹਾਂਜੀ।
ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਹੈ ਪੂਰੀ ਫੈਮਿਲੀ ਨੂੰ।
ਅੱਛਾ ਜੀ।
ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੈਂਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾ ਦਿੱਤਾ ਵਾ। ਤਾਂ ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ।
ਸਰ, ਪਤਾ ਕਿੱਦਾਂ ਲੱਗਾ ਸੀਗਾ ਕਿ ਇਹ ਸਾਰਾ ਜਿਹੜਾ ਇੰਸੀਡੈਂਟ ਹੋਇਆ?
ਕਿੱਦਾਂ ਪਤਾ ਲੱਗਾ?
ਉਹਨਾਂ ਦੇ ਜਿਹੜੇ ਇੱਥੇ ਦੋ ਚਾਰ ਦੋ ਚਾਰ ਵਰਕਰ, ਇਹ ਦੋ ਚਾਰ ਭਰਾ ਜਾਂ ਫੈਮਿਲੀ ਕਹ ਲਓ ਨਾ, ਨਾਲੋਂ ਨਾਲ ਹੀ ਰਹਿੰਦੀਆਂ ਵਾ, ਕੋਈ ਦੋ ਮਕਾਨ ਛੱਡ ਕੇ ਜਾਂ ਦੋ ਮਕਾਨ ਅੱਗੇ ਪਿੱਛੇ, ਉਹਦੇ ਕਰਕੇ ਹੋਈ ਸਾਰੀ ਗੱਲਬਾਤ।
ਅੱਛਾ ਜੀ।
ਉਹਨਾਂ ਤੋਂ ਪਤਾ ਲੱਗਾ ਜਦੋਂ ਉਹਨਾਂ ਨੇ ਖੱਪ ਪਾਈ।
ਓਕੇ।
ਹਾਂ ਹਾਂ, ਪੁਲਿਸ ਨੂੰ ਇਤਲਾਹ ਕਰਤਾ, ਪੁਲਿਸ ਆ ਗਈ ਹੈ।
ਪੁਲਿਸ ਨੂੰ ਇਤਲਾਹ ਕਰਤਾ?
ਠੀਕ ਹੈ।
ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ ਹੈ।
ਬੱਚੇ ਔਰ ਪਿਤਾ ਦੀ ਕੰਡੀਸ਼ਨ ਕਿਸ ਕਿਸ ਤਰ੍ਹਾਂ ਹੈ ਇਸ ਵਕਤ?
ਛੋਟਾ ਬੇਟਾ ਜਿਹੜਾ ਵੀ ਅੱਠ ਕੁ ਮਹੀਨੇ ਦਾ, ਉਹ ਥੋੜ੍ਹਾ ਸੀਰੀਅਸ ਹੈ, ਤਾਂ ਉਹ ਕਮਲ ਹਸਪੀਟਲ 'ਚ ਆ, ਦੋਵੇਂ ਬੱਚੇ ਕਮਲ ਹਸਪੀਟਲ 'ਚ ਆ। ਤਾਂ ਫਾਦਰ ਹੈ ਜਿਹੜਾ ਇਹਨਾਂ ਦਾ ਵਿਸ਼ਾਲ, ਉਹਦਾ ਵੀ ਹਸਬੈਂਡ ਜਿਹਦੀ ਡੈਥ ਹੋਈ ਆ, ਉਹ ਜਨਤਾ ਹਸਪੀਟਲ ਆ, ਉਹ ਵੀ ਥੋੜ੍ਹਾ ਠੀਕ ਹੈ ਉਹ ਚਲੋ। ਤਾਂ ਬੱਚੇ ਸੀਰੀਅਸ ਹੈ, ਛੋਟਾ ਬੱਚਾ ਸੀਰੀਅਸ ਹੀ ਹੈ।
ਉਹਨਾਂ ਦਾ ਕੋਈ ਰਿਲੇਟਿਵ ਇੱਥੇ ਆਏ ਆ?
ਨਹੀਂ, ਰਿਲੇਟਿਵ ਜੋ ਸੁਣਨ ਦੇ ਵਿੱਚ ਆਇਆ ਵਾ, ਉਹ ਕਹਿੰਦੇ ਦਿੱਲੀ ਰਹਿੰਦੇ ਆ, ਜੋ ਬ੍ਰਦਰ ਵਗੈਰਾ ਉਹ ਆ ਰਹੇ ਆ, ਬਾਕੀ ਜਿਹੜੇ ਦੂਰ ਨੇੜੇ ਦੇ ਰਿਸ਼ਤੇਦਾਰ ਆ, ਕੋਈ ਫਰੈਂਡਸ ਆ, ਉਹ ਆਏ ਹੋਏ ਸਾਰੇ।
ਉਹਨਾਂ ਦੇ ਹਸਬੈਂਡ ਕੀ ਕੰਮ ਕਰਦੇ ਆ?
ਉਹਨਾਂ ਦੇ ਹਸਬੈਂਡ ਉਹੀ ਫਾਸਟ ਫੂਡ ਦਾ ਸਾਰੇ ਨੇ ਕੰਮ ਕਰਦੇ ਸੀਗੇ, ਪੰਜ ਸੱਤ ਜਣੇ ਹੈਗੇ ਰਲ ਮਿਲ ਕੇ।